ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ ਹੋ ਜੀ ਸਾਰੇ? ਹੋਪ ਤੁਸੀਂ ਆਪਣੇ ਆਪਣੇ ਪਲੇਸਿਸ ਤੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਅੱਜ ਦੀ ਜਿਹੜੀ ਆਪਣੀ ਕਲੈਕਸ਼ਨ ਰਹੂਗੀ, ਉਹ ਵੀ ਰਹਿਣਗੇ ਦਾਸ ਦੇ ਸੂਟ, ਬਟ ਇਹ ਫਰੈਸ਼ ਵਾਲੇ ਰਹਿਣਗੇ ਜੀ ਸਾਰੇ। ਬਹੁਤ ਸਾਰੀਆਂ ਭੈਣਾਂ ਦੇ ਮੈਨੂੰ ਮੈਸੇਜ ਆ ਰਹੇ ਸੀ ਕਿ ਤੁਸੀਂ ਇਹੀ ਸੂਟ ਸਾਨੂੰ ਫਰੈਸ਼ 'ਚ ਦਿਖਾ ਦਿਓ, ਕੱਟ ਪੀਸਾਂ ਬਾਰੇ ਤੁਹਾਨੂੰ ਸਾਨੂੰ ਥੋੜ੍ਹੀ ਜਿਹੀ ਘੱਟ ਜਾਣਕਾਰੀ ਹੈ, ਇਸ ਲਈ ਅਸੀਂ ਉਹਨਾਂ ਨੂੰ ਫਰੈਸ਼ ਦੇ ਵਿੱਚ ਹੀ ਦਿਖਾ ਰਹੇ ਹਾਂਗੇ। ਤੇ ਲਓ ਜੀ, ਸਟਾਰਟ ਕਰਦੇ ਹਾਂ ਆਪਣੀ ਅੱਜ ਦੀ ਵੀਡੀਓ। ਫਸਟ ਕਲਰ ਇਹ ਰਹੂਗਾ ਜੀ, ਲੀਬੀਆ ਦੀ ਕਾਟਨ ਰਹੂਗੀ ਤੇ ਦਾਸ ਬ੍ਰਾਂਡ ਦੇ ਸੂਟ ਰਹਿਣਗੇ। ਪ੍ਰੋਪਰ ਸਾਰੀ ਕੰਨੀ ਦੇ ਉੱਤੇ ਇਹਨਾਂ ਦੇ ਮਾਰਕਾ ਲੱਗਿਆ ਹੋਇਆ ਹੈਗਾ ਤੇ ਬਹੁਤ ਸੋਹਣਾ ਸਟੱਫ ਹੈ, ਬਿਲਕੁਲ ਸੀ ਥਰੂ ਨਹੀਂ, ਜਿੱਦਾਂ ਵਾਈਟ ਹੈ। ਦੇਖੋ, ਕੋਈ ਟਰਾਂਜ਼ੀ ਨਹੀਂ ਹੈਗਾ, ਬਿਲਕੁਲ ਵੀ ਲਾਈਨਿੰਗ ਦੀ ਰਿਕੁਆਇਰਮੈਂਟ ਹੈ ਨਹੀਂਗੀ। ਬਹੁਤ ਜ਼ਿਆਦਾ ਵਧੀਆ ਜਿਹੜਾ ਆਪਣਾ ਸਟੱਫ ਹੈਗਾ, ਨਾ ਇਹਨਾਂ ਦਾ ਕਲਰ ਜਾਂਦਾ, ਨਾ ਇਹਨਾਂ ਸ਼ਰਿੰਕਿੰਗ ਦੀ ਕੋਈ ਪ੍ਰੋਬਲਮ ਹੈਗੀ। ਮੈਂ ਪੂਰਾ ਖੋਲ੍ਹ ਕੇ ਇੱਦਾਂ ਦਿਖਾ ਦਿੰਨੀ ਹੁਣ, ਦਿਖਾਵਾਂਗੀ ਹੁਣ ਤੁਹਾਨੂੰ ਪੂਰੇ, ਕਿਉਂਕਿ ਤੁਹਾਨੂੰ ਪ੍ਰਿੰਟਿੰਗ ਬਾਰੇ ਚੰਗੀ ਤਰ੍ਹਾਂ ਜਾਣਕਾਰੀ ਮਿਲ ਸਕੇ। ਤੇ ਨੈਕਸਟ ਕਲਰ, ਇਹ ਆਲ ਓਵਰ ਸੂਟ ਰਹਿਣਗੇ ਜੀ। ਨੈਕਸਟ ਕਲਰ ਇਹ ਵਾਲਾ ਆ ਗਿਆ ਜੀ, ਨੈਕਸਟ ਕਲਰ ਬਲੈਕ ਦੇ ਵਿੱਚ। ਤੇ ਚੈੱਕ ਕਰੀ ਚਲੋ, ਸਟੱਫ ਬੜਾ ਪਿਆਰਾ ਜਿਹਾ ਸੌਫਟ ਹੈ, ਫੀਲ ਬਹੁਤ ਅੱਛੀ ਹੈ ਇਹਦੀ। ਤੇ ਬਾਕੀ ਕਿਸੇ ਤਰ੍ਹਾਂ ਦੀ ਕੋਈ ਇਹਨਾਂ ਦੀ ਸ਼ਿਓਰਟੀ ਵਾਲਾ ਹੀ ਹੈਗਾ, ਟਰਸਟੇਬਲ ਫਰੈਸ ਜਿਹੜਾ ਆਪਣਾ ਸਟੱਫ ਹੈਗਾ ਸ਼ਿਓਰਟੀ ਵਾਲਾ, ਬਹੁਤ ਵਧੀਆ, ਕਿਉਂਕਿ ਆਪਾਂ ਕੱਟ ਪੀਸਾਂ 'ਚ ਵੀ ਕਾਫੀ ਇਹਨੂੰ ਸੇਲ ਕਰ ਚੁੱਕੇ ਹਾਂ ਤੇ ਫਰੈਸ਼ ਦੇ ਵਿੱਚ ਵੀ। ਦੇਖੋ, ਇਹ ਕਲਰ ਆ ਗਿਆ ਜੀ, ਕਿੰਨਾ ਸੋਹਣਾ ਜਿਹਾ। ਪੂਰੇ ਆਲ ਓਵਰ ਸੂਟ ਮਿਲਣਗੇ, ਪੰਜ ਮੀਟਰ ਕੱਪੜਾ ਮਿਲੂਗਾ ਜੀ ਤੁਹਾਨੂੰ ਫਰੈਸ਼ ਦੇ ਵਿੱਚ। ਚੈੱਕ ਕਰੀ ਚੱਲੋ। ਤੇ ਨੈਕਸਟ ਕਲਰ ਆ ਗਿਆ ਜੀ ਇਹ ਵਾਲਾ। ਬਹੁਤ ਸੋਹਣੇ ਸੂਟ ਹੈਗੇ ਆ ਜੀ ਇਹ ਅੱਜ ਵਾਲੇ। ਇਹਨਾਂ ਦੇ ਵਿੱਚ ਤੁਹਾਨੂੰ ਦੋ ਦੋ ਤਿੰਨ ਤਿੰਨ ਸੂਟ ਸਾਡੇ ਕੋਲੋਂ ਮਿਲ ਜਾਣਗੇ। ਤੇ ਉਸ ਤੋਂ ਬਾਅਦ ਆ ਗਿਆ ਜੀ ਮੈਚਿੰਗ। ਬਹੁਤ ਸਾਰੀਆਂ ਭੈਣਾਂ ਕਹਿ ਰਹੀਆਂ ਸੀ ਜੀ ਸਾਨੂੰ ਫਰੈਸ਼ 'ਚ ਹੀ ਮਿਲ ਜੇ ਜੇ ਇਹ ਵਾਲਾ ਸਟੱਫ ਲਾਈਨਾਂ ਵਾਲਾ, ਤਾਂ ਲਓ ਭੈਣੋ, ਤੁਹਾਡੇ ਲਈ ਲਾਈਨਾਂ ਵਾਲਾ ਸਟੱਫ ਲੈ ਕੇ ਆਏ ਆ ਆਪਾਂ, ਕਿਉਂਕਿ ਕੱਟ ਪੀਸਾਂ ਦੇ ਵਿੱਚ ਥੋੜ੍ਹੇ ਜਿਹੇ ਆਏ ਸੀਗੇ ਤੇ ਭੈਣਾਂ ਰਹਿ ਗਈਆਂ। ਉਹ ਕਹਿੰਦੀ ਜੀ ਸਾਨੂੰ ਇਹ ਚਾਹੀਦਾ, ਸਾਨੂੰ ਅੱਛਾ ਲੱਗਦਾ ਹੈਗਾ ਇਹ ਫੈਬਰਿਕ ਹੈ ਜਿਹੜਾ, ਤੇ ਇਹ ਵਾਲਾ ਲਾਈਨਾਂ ਵਾਲਾ। ਇਹ ਲਾਈਨਾਂ ਵਾਲਾ ਭੈਣੋ, ਮੈਂ ਕਲੋਜ਼ ਤੋਂ ਦਿਖਾ ਦਿੰਨੀ ਹੈਗੀ ਤੁਹਾਨੂੰ। ਬਹੁਤ ਸੋਹਣਾ ਲਾਈਨਾਂ ਵਾਲਾ ਸੂਟ ਹੈਗਾ ਐਦਾਂ, ਬਿਲਕੁਲ ਵੀ ਸੀ ਥਰੂ ਨਹੀਂ ਹੈਗਾ। ਨੀਚੇ ਤੋਂ ਦੇਖ ਸਕਦੇ ਹੋ ਤੁਸੀਂ, ਲਾਈਨਾਂ ਬਣੀਆਂ ਹੋਈਆਂ ਨੇਗੀਆਂ। ਆ ਇਹਦਾ ਜਿਹੜਾ ਪ੍ਰਿੰਟ ਆ ਗਿਆ ਜੀ, ਨਾਲ ਐਦਾਂ ਦੀ ਇਹਦੀ ਸੈਲਫ ਦੀ ਸੇਮ ਹੀ ਬ੍ਰਾਂਡ ਦੀ ਬਾਟਮ ਰਹੂਗੀ ਜੀ, ਸੇਮ ਬ੍ਰਾਂਡ ਦੀ ਬਾਟਮ ਰਹੂਗੀ। ਚੈੱਕ ਕਰੀ ਚੱਲੋ ਜੀ। ਫਸਟ ਕਲਰ ਇਹ ਆ ਗਿਆ, ਬਹੁਤ ਸੋਹਣਾ ਜਿਹਾ ਕਲਰ ਹੈ। ਤੇ ਸੈਕਿੰਡ ਕਲਰ ਆ ਗਿਆ ਜੀ ਗ੍ਰੇ। ਸੈਕਿੰਡ ਕਲਰ ਇਹਦੇ ਵਿੱਚ ਗ੍ਰੇ ਆ ਗਿਆ ਜੀ, ਬਹੁਤ ਸੋਹਣਾ। ਤੇ ਇਹਦੇ ਨਾਲ ਵੀ ਸੇਮ ਸ਼ੈਡੋ ਪ੍ਰਿੰਟ ਦੀ ਬਾਟਮ ਰਹੂਗੀ। ਇਹ ਸਾਰੇ ਸੂਟ ਨੇ ਨਾ ਜਿਹੜੇ ਆਪਣੇ ਕੋਲੇ ਫਰੈਸ਼ ਚ ਨੇ ਜੀ ਇਹ ਸਾਰੇ। ਤੇ ਚੈੱਕ ਕਰੋ ਜੀ, ਇਹ ਗ੍ਰੇ ਕਲਰ ਦੇ ਵਿੱਚ ਆ ਗਿਆ, ਬਹੁਤ ਸੋਹਣਾ ਜਿਹਾ। ਤੇ ਨੈਕਸਟ ਆ ਗਿਆ ਜੀ ਆਪਣੇ ਕੋਲੇ ਲਾਈਟ ਜਾਂ ਫਿਰੋਜ਼ੀ। ਇਹਦੇ ਵਿੱਚ ਕੱਟ ਪੀਸਾਂ ਦੇ ਵਿੱਚ ਵੀ ਹੈਗੇ ਸੀ, ਭੈਣਾਂ ਨੇ ਮੈਨੂੰ ਬਹੁਤ ਸਾਰੇ ਮੈਸੇਜ ਕੀਤੇ ਨੇ ਜੀ, ਉਹ ਸੋਲਡ ਆਊਟ ਹੋ ਗਏ ਸੀ, ਬਟ ਇਹ ਫਰੈਸ਼ ਦੇ ਵਿੱਚ ਹੈਗਾ ਜੀ, ਫਰੈਸ਼ ਦੇ ਵਿੱਚ ਹੈਗਾ ਆਪਣੇ ਕੋਲੇ।
ਲਾਈਨਿੰਗ ਵਾਲਾ। ਬਹੁਤ ਸੋਹਣੇ ਸਟੱਫ ਨੇ ਜੀ ਇਹ। ਮੇਰੇ ਕੋਲੇ ਬਹੁਤ ਸਾਰੇ ਭੈਣਾਂ ਦੇ ਮੈਸੇਜ ਆਉਂਦੇ ਸੀ, ਸਾਨੂੰ ਲਾਈਨਾਂ ਦੇ ਵਿੱਚ ਲੈ ਕੇ ਆਓ ਜੀ, ਚਾਹੇ ਫਰੈਸ਼ 'ਚ ਹੀ ਮਿਲ ਜਾਣ ਸਾਨੂੰ। ਇਸ ਲਈ ਤੁਹਾਡੇ ਲਈ ਆਪਾਂ ਲਾਈਨਾਂ ਦੇ ਵਿੱਚ ਫਰੈਸ਼ ਦੇ ਵਿੱਚ ਲੈ ਕੇ ਆਏ ਆ। ਚੈੱਕ ਕਰੀ ਚੱਲਿਓ ਸਾਰੇ ਕਲਰ। ਗੋਲਡਨ ਜਾਂ ਬਰਾਊਨਿਸ਼ ਸ਼ੇਡ ਹੈਗਾ ਇਹ, ਬਹੁਤ ਸੋਹਣਾ। ਸਾਰੇ ਕਲਰ ਬੜੇ ਸੋਹਣੇ ਆ, ਸਾਰੇ ਪ੍ਰਿੰਟ ਬਹੁਤ ਸੋਹਣੇ ਆ ਜੀ। ਸਾਰੇ ਪ੍ਰਿੰਟ ਬਹੁਤ ਅੱਛੇ ਹੈ ਤੇ ਸਾਰੇ ਕਲਰ ਵੀ ਬਹੁਤ ਅੱਛੇ ਹੈ। ਦੇਖੋ ਜੀ, ਕਿੰਨੇ ਸੋਹਣੇ ਸੂਟ ਨੇਗੇ। ਜਿਹੜੀਆਂ ਭੈਣਾਂ ਫਰੈਸ਼ 'ਚ ਲੈਣਾ ਚਾਹੁੰਦੀਆਂ ਨੇ, ਉਹ ਫਰੈਸ਼ 'ਚ ਲੈ ਸਕਦੀਆਂ ਨੇ। ਨਾਲ ਦੀਆਂ ਹੀ ਜਿਹੜੀਆਂ ਆਪਣੀਆਂ ਬੋਟਮਸ ਰਹਿਣਗੀਆਂ, ਸੇਮ ਬੋਟਮਸ ਰਹਿਣਗੀਆਂ ਨਾਲ ਦੀਆਂ। ਦਾਸ ਬ੍ਰਾਂਡ ਦੀਆਂ, ਲਿਵਿਆ ਕਾਟਨ, ਬਹੁਤ ਸੋਹਣਾ ਸਟੱਫ ਹੈ ਜੀ। ਸਟੱਫ ਬਹੁਤ ਜ਼ਿਆਦਾ ਵਧੀਆ ਹੈ ਜੀ ਤੇ ਬਿਲਕੁਲ ਵੀ ਟਰਾਂਜ਼ੀ ਨਹੀਂ ਹੈਗਾ, ਬਹੁਤ ਜ਼ਿਆਦਾ ਵਧੀਆ ਫੈਬਰਿਕ ਹੈ। ਵਿਦਆਊਟ ਲਾਈਨਿੰਗ ਬਣਨ ਵਾਲੇ ਸੂਟ ਨੇਗੇ। ਤੇ ਇਹ ਆ ਗਿਆ ਲਾਈਟ ਜਾਂ ਗੋਲਡਨ ਲੈਮਨ ਜਿਹਾ ਸ਼ੇਡ ਕਹਿ ਸਕਦੇ ਹਾਂ ਆਪਾਂ, ਬਹੁਤ ਸੋਹਣਾ। ਤੇ ਇਹ ਸਾਰੇ ਕਲਰ ਆਪਣੇ ਕੋਲੇ ਅਵੇਲੇਬਲ ਹੈਗੇ ਨੇ ਜੀ ਸਾਰੇ ਸੂਟ। ਜਿਹੜਾ ਸੂਟ ਵੀ ਤੁਸੀਂ ਲੈਣਾ ਚਾਹੁੰਦੇ ਹੋਗੇ, ਸਕਰੀਨਸ਼ਾਟ ਲੈ ਕੇ ਨੌਂ ਦੋ ਪੰਜ ਤਿੰਨ ਇੱਕ ਇੱਕ ਪੰਜ ਜ਼ੀਰੋ ਤਿੰਨ ਛੇ, ਬਾਨਵੇਂ ਪੰਜ ਸੌ ਇਕੱਤੀ ਪੰਦਰਾਂ ਜ਼ੀਰੋ ਛੱਤੀ ਤੇ ਤੁਸੀਂ ਆਪਣਾ ਆਰਡਰ ਹੈ ਜਿਹੜਾ ਪਲੇਸ ਕਰ ਸਕਦੇ ਹੋ। ਤੇ ਅੱਜ ਵਾਲੇ ਸੂਟਾਂ ਦਾ ਪ੍ਰਾਈਸ ਰਹੂਗਾ ਜੀ ਹਜ਼ਾਰ। ਆਪਾਂ ਨੇ ਸਾਰੇ ਸੂਟਾਂ ਦਾ ਹੀ ਵਿੱਚ ਹੀ ਆਲ ਓਵਰ ਨੇ, ਮੈਚਿੰਗ ਨੇ, ਸਾਰਿਆਂ ਦਾ ਹਜ਼ਾਰ ਹੀ ਦੇਤਾ ਜੀ ਤੁਹਾਨੂੰ। ਆਪਾਂ ਪਹਿਲਾਂ ਇਹ ਸੂਟ ਜਿਹੜੇ ਬਾਰਾਂ ਬਾਰਾਂ ਸੌ ਰੁਪਏ ਦੇ ਹੈਗੇ ਸੀਗੇ, ਬਟ ਆਪਾਂ ਭੈਣਾਂ ਦੇ ਪਿਆਰ ਨੂੰ ਦੇਖਦੇ ਹੋਏ, ਬਹੁਤ ਜ਼ਿਆਦਾ ਭੈਣਾਂ ਦਾ ਰਿਸਪੌਂਸ ਹੈ ਕਿਉਂਕਿ ਉਹਨਾਂ ਨੂੰ ਇਹ ਫੈਬਰਿਕ ਬਹੁਤ ਪਸੰਦ ਆ ਰਿਹਾ ਹੈਗਾ। ਇਹ ਆਪਾਂ ਨੇ ਤੁਹਾਨੂੰ ਨਾ ਜੀ ਹਜ਼ਾਰ ਦੇ ਵਿੱਚ ਸਾਰੇ ਆਲ ਓਵਰ ਲਓ, ਮੈਚਿੰਗ ਲਓ, ਹਜ਼ਾਰ ਦੇ ਵਿੱਚ। ਸ਼ਿਪਿੰਗ ਆਪਣੀ ਐਕਸਟਰਾ ਰਹਿੰਦੀ ਹੈ ਜੀ, ਸ਼ਿਪਿੰਗ ਐਕਸਟਰਾ ਰਹੂਗੀ। ਤੇ ਇਹ ਸਾਰੇ ਸੂਟ ਤੁਸੀਂ ਸਾਡੇ ਕੋਲੋਂ ਲੈ ਸਕਦੇ ਹੋ। Thank you ਜੀ।